ਵੱਧਦੇ ਹੋਏ WEST ASIA ਕ੍ਰਾਇਸਿਸ ਨੇ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੂੰ ਚਿੰਤਾ 'ਚ ਪਾਇਆ ਹੋਇਆ ਹੈ। ਦੁਨੀਆ ਦੇ ਬਹੁਤ ਸਾਰੇ ਮੁਲਕ ਵੱਖੋ ਵੱਖਰੇ ਫਾਰਮਸ ਤੇ ਇਹਦੇ ਹੱਲ ਕੱਢਣ ਲਈ ਬੈਠਕਾਂ ਕਰ ਰਹੇ ਹਨ। WEST ASIA ਦੇ ਵਿੱਚ ਛਿੜੀ ਜੰਗ ਦੇ ਵਿੱਚ ਹਜ਼ਾਰਾਂ ਲੋਕ ਮਾਰੇ ਗਏ ਹਨ, ਲੱਖਾਂ ਲੋਕ ਬੇਘਰ ਹੋ ਚੁੱਕੇ ਹਨ। ਜੰਗ ਨੂੰ ਰੋਕਣ ਲਈ ਕੀਤੀਆਂ ਜਾ ਰਹੀਆਂ ਅਪੀਲਸ ਤੇ ਵੀ ਕੋਈ ਖਾਸ ਅਸਰ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ। ਖਾਸ ਤੌਰ ਤੇ ਈਰਾਨ ਔਰ ਇਜ਼ਰਾਈਲ ਦੇ ਵਿੱਚ ਵੱਧਦੇ ਹੋਏ ਤਣਾਅ ਨੂੰ ਵੇਖਦੇ ਹੋਏ ਭਾਰਤ ਆਪਣੇ ਡਿਪਲੋਮੈਟਿਕ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ WEST ASIA ਦੇ ਮੁਲਕਾਂ ਨੂੰ ਗੱਲਬਾਤ ਰਾਹੀਂ ਆਪਣੇ ਡਿਫਰੈਂਸਿਸ ਨੂੰ ਖਤਮ ਕਰਨ ਲਈ ਪ੍ਰੇਰਿਤ ਕਰ ਰਿਹਾ ਹੈ। ਇਸ ਵਿਸ਼ੇ ਤੇ ਹੋਰ ਜਾਣਕਾਰੀ ਲੈਣ ਲਈ ਅਸੀਂ ਭਾਰਤ ਦੇ ਸਾਬਕਾ ਅੰਬੈਸਡਰ ਨਵਦੀਪ ਸਿੰਘ ਸੂਰੀ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਆਪਣੇ ਕਰੀਅਰ ਦੇ ਦੌਰਾਨ ਲਗਭਗ 14 ਸਾਲ ਇਹਨਾਂ ਮੁਲਕਾਂ ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ ਹੈ। ਸਰ, ਅਸੀਂ ਇਹ ਜਿਹੜੀ WEST ASIA ਦਾ ਕਨਫਲਿਕਟ ਹੈ, ਇਹ ਕਿੱਥੇ ਲੈ ਕੇ ਜਾ ਰਿਹਾ ਦੁਨੀਆ ਨੂੰ ਔਰ ਇੰਡੀਆ ਦਾ ਕੀ ਰੋਲ? ਤੁਸੀਂ ਦੱਸ ਦਿੱਤਾ ਕਿ ਇੰਡੀਆ ਦਾ ਇੰਟਰਸਟ ਪੀਸਫੁਲ ਐਫਰਟਸ ਨੂੰ ਵਧਾਉਣ ਲਈ ਹੈ, ਲੇਕਿਨ ਉਹ ਕਿੰਨਾ ਇਫੈਕਟਿਵ ਹੋ ਰਿਹਾ?
ਮੇਰੇ ਹਿਸਾਬ ਨਾਲ ਜਿਹੜਾ WEST ASIA ਦਾ ਕਨਫਲਿਕਟ ਅਸੀਂ ਦੇਖ ਰਹੇ ਹਾਂ, ਉਹਦਾ ਲੌਂਗ ਟਰਮ ਨੁਕਸਾਨ ਹੋ ਰਿਹਾ ਇੰਟਰਨੈਸ਼ਨਲ ਇੰਸਟੀਟਿਊਸ਼ਨਸ ਨੂੰ। ਜੇ ਅੱਜ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ 14, 15 ਚੋਂ 14 ਜੱਜਸ ਨੇ ਇੱਕ ਰੂਲਿੰਗ ਦਿੱਤੀ ਹੈ ਕਿ ਇਜ਼ਰਾਈਲੀ ਸੈਟਲਮੈਂਟਸ ਇਲੀਗਲ ਹੈ, ਤਾਂ ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਕੀ ਕਰ ਰਹੀ ਹੈ? ਕੀ ਤੁਸੀਂ ਸੋਚਦੇ ਹੋ ਕਿ ਉਹ ਇਜ਼ਰਾਈਲ ਤੇ ਸੈਂਕਸ਼ਨਸ ਲਾਣਗੇ, ਜਿਸ ਤਰ੍ਹਾਂ ਬੜੇ ਛੇਤੀ ਛੇਤੀ ਬਾਕੀ ਮੁਲਕਾਂ ਤੇ ਲਾਈਆਂ ਜਾਂਦੀਆਂ? ਜੇ ਅੱਜ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਰੂਲਿੰਗ ਦਿੱਤੀ ਹੈ, ਹਾਂ, ਔਰ ਜਾਪਾਨੀਜ਼ ਜੱਜ ਹੈ, ਕਿ ਨੇਤਨਯਾਹੂ ਸਰਕਾਰ ਨੇ ਇਜ਼ਰਾਈਲ ਵਿੱਚ ਹਿਊਮਨ ਰਾਈਟਸ ਵਾਇਲੇਸ਼ਨਸ ਕੀਤੀਆਂ, ਵਾਰ ਕ੍ਰਿਮੀਨਲ ਹੈ, ਉਹਦੀ ਅਰੈਸਟ ਵਾਰੰਟ ਕੱਢਿਆ। ਹੁਣ ਕੌਣ ਉਹਨੂੰ ਅਰੈਸਟ ਕਰੇਗਾ? ਤੁਸੀਂ ਦੇਖ ਰਹੇ ਹੋ ਕਿ ਇਸ ਕਨਫਲਿਕਟ ਨੇ ਦੁਨੀਆ ਦੇ ਵਿੱਚ ਡਬਲ ਸਟੈਂਡਰਡਸ ਨੂੰ ਐਕਸਪੋਜ਼ ਕਰਤਾ ਹੈ, ਵੱਡੇ ਮੁਲਕਾਂ ਦੀ ਹਿਪੋਕ੍ਰੇਸੀ ਨੂੰ ਐਕਸਪੋਜ਼ ਕਰਤਾ ਹੈ ਕਿ ਉਹੀ ਮੁਲਕ ਜਿਹੜੇ ਤਾੜੀਆਂ ਵਜਾ ਰਹੇ ਸੀ ਕਿ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਨੇ ਕਮਾਲ ਕਰਤੀ ਜਦੋਂ ਪੁਤਿਨ ਦੇ ਅਗੇਂਸਟ ਅਰੈਸਟ ਵਾਰੰਟ ਕੱਢੇ, ਕਿ ਕਿੰਨਾ ਦਲੇਰ ਕੋਰਟ ਹੈ, ਉਹੀ ਅੱਜ ਕਹਿ ਰਹੇ ਲੋਕੀ, ਸੇਮ ਬੰਦੇ, ਉਹਨਾਂ ਦੀਆਂ ਸਟੇਟਮੈਂਟਸ ਨੂੰ ਤੁਸੀਂ ਕੰਪੇਅਰ ਕਰ ਲਓ, ਉਹ ਕਹਿ ਰਹੇ ਆ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਕੋਲ ਕੋਈ ਰਾਈਟ ਨਹੀਂ ਹੈ ਜਿਹੜਾ ਨੇਤਨਯਾਹੂ ਦੇ ਅਗੇਂਸਟ ਕੀਤਾ।
ਵੱਡੇ ਮੁਲਕਾਂ ਦੇ।
ਸੋ ਅਸੀਂ ਹਰ ਮੁਲਕ ਗੱਲ ਕਰਦਾ ਹੈ rule of law the, rules of international order the, rule based order ਦੀ। ਜਦੋਂ ਮੇਜਰ ਕੰਟਰੀਜ਼ ਖੁਦ ਹੀ ਰੂਲਸ ਤੋੜੀ ਜਾ ਰਹੇ ਹੈ, ਤਾਂ ਕੌਣ ਵਿਸ਼ਵਾਸ ਕਰੇਗਾ ਉਸ ਨਿਜ਼ਾਮ ਦੇ ਵਿੱਚ?
ਸਰ, ਰੀਸੈਂਟਲੀ US elections ਤੋਂ ਬਾਅਦ ਇੱਕ ਐਪਰੀਹੈਂਸ਼ਨਸ ਲੱਗ ਗਈ ਸੀ ਕਿ ਟਰੰਪ ਹੁਣ ਜਦੋਂ ਜਨਵਰੀ ਵਿੱਚ ਜੁਆਇਨ ਕਰਨਗੇ, ਉਦੋਂ ਕੁਝ ਫੈਸਲਾ ਲੈਣਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਉਮੀਦ ਬੱਝ ਗਈ ਸੀਗੀ ਕਿ WEST ASIA ਕ੍ਰਾਇਸਿਸ ਵਿੱਚ ਥੋੜ੍ਹੀ ਜਿਹੀ ਨਰਮੀ ਆਏਗੀ, ਲੇਕਿਨ ਜੋ ਇਸ ਵੇਲੇ ਯਮਨ, ਸੀਰੀਆ, ਫਿਲਸਤੀਨ ਔਰ ਇਜ਼ਰਾਈਲ ਜੋ ਹਾਲਾਤ ਚੱਲ ਰਹੇ ਨੇ, ਈਰਾਨ ਵੀ ਵਿੱਚ ਇਨਵੋਲਵ ਹੋ ਗਿਆ, ਉਹ ਕਨਫਲਿਕਟ ਰੁਕਦਾ ਨਜ਼ਰ ਨਹੀਂ ਆ ਰਿਹਾ। ਇਹਦੀ ਇੰਪਲੀਕੇਸ਼ਨ ਕੀ ਹੋਏਗੀ?
ਦੇਖੋ, ਮੈਂ ਵੀ ਪ੍ਰੈਜ਼ੀਡੈਂਟ ਇਲੈਕਟ ਟਰੰਪ ਦੀਆਂ ਸਟੇਟਮੈਂਟ ਸੁਣੀਆਂ ਵਾ ਕਿ ਮੈਂ ਆਉਂਦਿਆਂ ਇੱਕ ਦਿਨ 'ਚ ਲੜਾਈ ਖਤਮ ਕਰ ਦਿਆਂਗਾ, ਯੂਕਰੇਨ ਦੀ ਵੀ ਖਤਮ ਕਰ ਦਿਆਂਗਾ, ਮਿਡਲ ਈਸਟ ਦੀ ਵੀ, WEST ASIA ਦੀ ਵੀ ਖਤਮ ਕਰ ਦਿਆਂਗਾ। ਮੈਂ ਸੋਚਦਾ ਕਿ ਇਹਦੇ ਵਿੱਚ ਅਸੀਂ ਸਮਝ ਨਹੀਂ ਰਹੇ ਕਿ ਇਹਨਾਂ ਕਨਫਲਿਕਟਸ ਦੀਆਂ ਜਿਹੜੀਆਂ ਜੜ੍ਹਾਂ ਵਾ, ਉਹ 70, 80, 100 ਸਾਲ ਪੁਰਾਣੀਆਂ ਵਾ, ਔਰ ਜਦੋਂ ਤੱਕ ਤੁਸੀਂ ਜੜ੍ਹਾਂ ਤੱਕ ਨਹੀਂ ਜਾਓਗੇ ਤਾਂ ਤੁਸੀਂ ਉੱਤੋਂ ਉੱਤੋਂ ਕੁਝ ਪੋਚਾ ਜਿਹਾ ਤੇ ਮਾਰ ਲਓਗੇ, ਪਰ ਤੁਸੀਂ ਐਕਚੁਅਲ ਜਿਹੜੇ ਕਾਜ਼ਸ ਹੈ ਉਹਨਾਂ ਨੂੰ ਰਿਜ਼ੋਲਵ ਨਹੀਂ ਕਰੋਗੇ। ਮਿਡਲ ਈਸਟ ਦੇ ਵਿੱਚ ਤੁਸੀਂ WEST ASIA ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਦੋ ਵੱਡੀਆਂ ਪ੍ਰੋਬਲਮਸ ਹੈ ਇਸ ਵਕਤ। ਇੱਕ ਹੈ ਇਜ਼ਰਾਈਲ ਫਲਸਤੀਨ ਦਾ ਮਸਲਾ। ਹੁਣ ਉਹਦੇ ਵਿੱਚ ਜੇ ਤੁਸੀਂ ਇੰਟਰਨੈਸ਼ਨਲ ਲਾਅ ਦੇਖਦੇ ਹੋ ਤਾਂ ਬਾਰ-ਬਾਰ ਜੱਜਮੈਂਟਸ ਆ ਚੁੱਕੀ ਹੈ, ਇੰਟਰਨੈਸ਼ਨਲ ਕੋਰਟ ਆਫ ਜਸਟਿਸ the judgement ਆ ਚੁੱਕੀ ਹੈ ਕਿ ਇਜ਼ਰਾਈਲੀ ਸੈਟਲਮੈਂਟਸ ਇਲੀਗਲ ਹੈ। ਯੂਨਾਈਟਿਡ ਨੇਸ਼ਨ ਸਿਕਿਉਰਿਟੀ ਕਾਉਂਸਲ ਕਿੰਨੀ ਵਾਰੀ ਰੈਜ਼ੋਲੂਸ਼ਨਸ ਦੇ ਚੁੱਕੀ ਹੈ ਜਿਨ੍ਹਾਂ 'ਚ US ਔਰ ਰਸ਼ੀਆ ਦੋਵੇਂ ਮੁਤਾਫਿਕ ਹੋਏ ਕਿ ਟੂ ਸਟੇਟ ਸੋਲਿਊਸ਼ਨ ਜਿਹੜੀ ਹੈ, ਇੱਕ ਇਜ਼ਰਾਈਲੀ ਸਟੇਟ ਔਰ ਇੱਕ ਫਲਸਤੀਨੀ ਸਟੇਟ, ਇਹੋ ਹੀ ਇੱਕ ਹੱਲ ਹੈ। ਪਰ ਅੱਜ ਜੋ ਅਸੀਂ ਗਰਾਊਂਡ ਰਿਐਲਿਟੀ ਦੇਖ ਰਹੇ ਹਾਂ, ਸਾਨੂੰ ਇੱਕ ਪੈਲਸਟੀਨੀਅਨ ਸਟੇਟ ਦੀ ਰਿਐਲਿਟੀ ਬੜੀ ਮੁਸ਼ਕਲ ਦਿਸ ਰਹੀ ਹੈ, ਕਿਉਂਕਿ ਸੈਟਲਮੈਂਟਸ ਇਲੀਗਲੀ ਇੰਨੀਆਂ ਬਣ ਚੁੱਕੀਆਂ। ਹੁਣ ਮੈਂ ਨਹੀਂ ਸਮਝਦਾ ਕਿ ਭਾਵੇਂ ਪ੍ਰੈਜ਼ੀਡੈਂਟ ਟਰੰਪ ਹੋਣ ਜਾਂ ਕੋਈ ਹੋਰ ਹੋਏ, ਇਹਦੀ ਰੈਜ਼ੋਲੂਸ਼ਨ ਇੰਨੀ ਸੌਖੀ ਹੈ। ਸੋ ਅਸੀਂ ਜਿਹੜੀਆਂ ਉਹਨਾਂ ਦੇ ਬਿਆਨ ਹੈ ਉਹਨਾਂ ਨੂੰ ਜ਼ਰਾ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰੀਏ ਤੇ ਦੇਖਾਂਗੇ ਕਿ ਹਾਲੇ ਬਹੁਤ ਕੰਮ ਚਾਹੀਦਾ, ਬਹੁਤ ਟਾਈਮ ਲੱਗੇਗਾ, ਔਰ ਦੋਵਾਂ ਤਿੰਨਾਂ ਧਿਰਾਂ ਜਿਹੜੇ ਇਹਦੇ 'ਚ ਹੈਗੇ ਆ, ਇਜ਼ਰਾਈਲੀ ਹੈ, ਫਲਸਤੀਨੀ ਹੈ, ਅਮਰੀਕਨ ਆਪ ਜਿਹੜੇ ਹੈ, ਇਹਨਾਂ ਦੀ ਜਦੋਂ ਤੱਕ ਇੱਕ ਕਨਵਰਜੈਂਸ ਨਹੀਂ ਹੋਏਗੀ ਆਈਡੀਆਜ਼ ਦੀ, ਇੰਟਰਸਟਸ ਦੀ, ਉਦੋਂ ਤੱਕ ਮੈਨੂੰ ਰੈਜ਼ੋਲੂਸ਼ਨ ਮੁਸ਼ਕਲ ਲੱਗਦੀ ਹੈ।
ਸਰ ਜੀ,
ਈਰਾਨ ਦਾ ਜਿਹੜਾ ਦੂਜਾ ਮਸਲਾ, ਉਹ ਹੁਣ 1979 ਤੋਂ ਜਦੋਂ ਦੀ ਇਸਲਾਮਿਕ ਰੈਵੋਲਿਊਸ਼ਨ ਹੋਈ ਹੈ, ਉਹਦੇ 'ਚ ਕੀ ਮਸਲਾ ਹੈ ਕਿ ਰੈਵੋਲਿਊਸ਼ਨ ਦੇ ਵਿੱਚ ਉਹ ਆਪ ਕਹਿੰਦੇ ਆ ਕਿ ਅਸੀਂ ਇਹੋ ਜਿਹੀ ਰੈਵੋਲਿਊਸ਼ਨ ਆਪਣੇ ਨੇਬਰਿੰਗ ਕੰਟਰੀਜ਼ 'ਚ ਵੀ ਲੈ ਕੇ ਜਾਣੀ ਹੈ। ਉਹ ਜਿਹੜੇ ਖਾੜੀ ਦੇ ਦੂਜੇ ਪਾਸੇ ਅਰਬ ਦੇਸ਼ ਹੈ, ਉਹ ਡਰ ਜਾਂਦੇ ਆ ਕਿ ਇਹ ਈਰਾਨ ਦਾ ਇਹ ਮਨਸੂਬਾ ਤਾਂ ਨਹੀਂ ਹੈ ਕਿ ਜਿਹੜੇ ਸਾਡੇ ਮੁਲਕਾਂ ਦੇ ਵਿੱਚ ਸ਼ੀਆ ਕਮਿਊਨਿਟੀਜ਼ ਹੈ, ਸਾਊਦੀ ਅਰੇਬੀਆ 'ਚ ਹੈ, ਬਹਿਰੇਨ 'ਚ ਹੈ, ਯਮਨ 'ਚ ਹੈ, ਲੈਬਨਾਨ 'ਚ ਹੈ, ਇਹਨਾਂ ਨੂੰ ਸਾਡੇ ਹੀ ਖਿਲਾਫ ਵਰਤੇ। ਸੋ ਅਗੇਨ ਜਦੋਂ ਤੱਕ ਅਸੀਂ ਦੇਖ ਰਹੇ ਹਾਂ ਥੋੜ੍ਹਾ ਜਿਹੀ ਨਰਮਾਈ ਆ ਰਹੀ ਹੈ ਈਰਾਨ ਦੇ ਵਿੱਚ, ਮੈਨੂੰ ਉਮੀਦ ਹੈ ਕਿ ਜਿਹੜੇ ਨਵੇਂ ਰਾਸ਼ਟਰਪਤੀ ਆ, ਉਹ ਕੋਸ਼ਿਸ਼ ਕਰਨਗੇ ਕਿ ਈਰਾਨ ਇੱਕ ਥੋੜ੍ਹਾ ਨਾਰਮਲ ਮੁਲਕ ਬਣ ਸਕੇ, ਆਪਣੀ ਫੋਰਨ ਪਾਲਿਸੀ ਦੇ ਮਸਲੇ 'ਚ ਮੋਡਰੇਟ ਆਪਣੀਆਂ ਪੋਜੀਸ਼ਨਸ ਨੂੰ ਕਰ ਸਕੇ, ਖਾਸ ਕਰਕੇ ਇਸ ਮਸਲੇ ਤੇ ਕਿ ਬਈ ਤੁਸੀਂ ਆਪਣੇ ਮੁਲਕ 'ਚ ਜੋ ਕਰਨਾ ਕਰੋ, ਪਰ ਆਪਣੀ ਰੈਵੋਲਿਊਸ਼ਨ ਨੂੰ ਬਾਹਰ ਸਪਰੈਡ ਕਰਨ ਦੀ ਕੋਸ਼ਿਸ਼ ਨਾ ਕਰੋ, ਸੋ ਇਹ ਇੱਕ ਔਰ ਲੋਕਾਂ ਜਿਹੜੇ ਤੁਹਾਡੇ ਗੁਆਂਢੀ ਹੈ, ਨੇਬਰਸ ਹੈ, ਉਹਨਾਂ ਦੀ ਇਨਸਿਕਿਉਰਿਟੀ ਨੂੰ ਸਮਝੋ ਕਿ ਇਹਦਾ ਉਹਨਾਂ ਲਈ ਕੀ ਅਹਿਮੀਅਤ ਹੈ।
ਮੋਡਰੇਟ ਹੋ ਜਾਵੇ, ਯਾ ਇੰਪੋਜ਼ ਨਾ ਕਰੋ।
ਸੋ ਮੈਂ ਸਮਝਦਾ ਵਾਂ ਕਿ ਜਿਹੜੇ WEST ASIA ਦੇ ਮੁੱਦੇ ਹੈ, ਉਹ ਬਹੁਤ ਪੇਚੀਦਾ ਹੈ ਔਰ ਭਾਵੇਂ ਟਰੰਪ ਸਾਹਿਬ ਕੋਲੋਂ ਉਮੀਦ ਹੈ ਕਿ ਉਹ ਕੋਸ਼ਿਸ਼ ਕਰਨਗੇ, ਪਰ ਇਹਨਾਂ ਦਾ ਹੱਲ ਨਿਕਲਦਿਆਂ ਟਾਈਮ ਲੱਗੇਗਾ।
Sir, I been through your article published in the Tribune. ਉਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਹਿਊਮੈਨਿਟੇਰੀਅਨ ਇਸ਼ੂਜ਼ ਤੋਂ ਵੀ more than around 53,000 people were killed in those area, Gaza, and intelligence failure ਦਾ ਵੀ ਜ਼ਿਕਰ ਕੀਤਾ। ਉਹਦੇ ਵਿੱਚ ਮਿਡਲ ਈਸਟ ਵੀ ਇਨਵੋਲਵ ਹੈਗਾ, ਸਾਊਦੀ ਵੀ ਡਰਦਾ ਜਿਵੇਂ ਤੁਸੀਂ ਦੱਸਿਆ, ਉਹਨਾਂ ਦੇ ਕਰਕੇ ਆਇਲ ਕ੍ਰਾਈਸਿਸ, ਇਕਨੋਮਿਕ ਕ੍ਰਾਈਸਿਸ, ਸਭ ਕੁਝ ਇਨਵੋਲਵਡ ਹੋ ਰਿਹਾ, ਲੇਕਿਨ ਹਿਊਮੈਨਿਟੇਰੀਅਨ ਇਸ਼ੂਜ਼ ਨੂੰ ਹਾਲੀ ਐਡਰੈਸ ਨਹੀਂ ਕੀਤਾ ਜਾ ਰਿਹਾ।
ਬਿਲਕੁਲ ਨਹੀਂ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਤਕਰੀਬਨ 45,000 ਪੈਲੇਸਟੀਨੀਅਨ ਜਿਹੜਾ ਗਾਜ਼ਾ ਦੇ ਵਿੱਚ ਹੈ, ਉਹਨਾਂ ਦੀ ਮੌਤ ਹੋ ਚੁੱਕੀ, 70% ਉਹਨਾਂ ਚੋਂ ਵੂਮਨ ਐਂਡ ਚਿਲਡਰਨ। ਕਦੀ ਕਿਸੇ ਜੰਗ 'ਚ ਇੰਨਾ ਨਹੀਂ ਹੋਇਆ ਕਿ ਇੰਨੀ ਜਿਹੜੇ ਨਿਹੱਥੇ ਔਰ ਬੇਦੋਸ਼ੀ ਇੰਨੇ ਮਾਰੇ ਗਏ ਹੋਣ। ਅਸੀਂ ਇੰਡੀਆ ਪਾਕਿਸਤਾਨ ਦੀਆਂ ਜੰਗਾਂ ਵੀ ਦੇਖੀਆਂ, ਹਾਰਡਲੀ ਤੁਸੀਂ ਸਿਵਲੀਅਨ ਕੈਜੁਅਲਟੀਜ਼ ਦੇਖੀਆਂ ਇਸ ਲੈਵਲ ਤੇ। ਸੋ ਸਾਰੀ ਦੁਨੀਆ ਦੇਖ ਰਹੀ ਹੈ ਕਿ ਜੋ ਇਸਰਾਇਲ ਕਰ ਰਿਹਾ ਹੈ, ਕੋਈ ਇਹ ਨਹੀਂ ਕਹੇਗਾ ਕਿ ਜੋ ਹਮਾਸ ਨੇ 7 ਅਕਤੂਬਰ ਨੂੰ ਕੀਤਾ ਉਹ ਸਹੀ ਸੀ, ਗਲਤ ਸੀ, ਟੈਰਰਿਸਟ ਐਕਟ ਸੀ, ਪਰ ਉਹਦੇ ਲਈ ਜਿੰਨੀ ਡਿਸਪ੍ਰੋਪੋਰਸ਼ਨੇਟ ਫੋਰਸ ਵਰਤੀ ਜਾ ਰਹੀ ਹੈ, ਜਿਸ ਤਰ੍ਹਾਂ ਗਾਜ਼ਾ ਦੇ ਸਾਰੇ ਸ਼ਹਿਰ ਪੱਧਰੇ ਕੀਤੇ ਜਾ ਰਹੇ, ਰੈਫਿਊਜੀ ਕੈਂਪਸ ਪੱਧਰੇ ਕੀਤੇ ਜਾ ਰਹੇ ਆ, ਉਹ ਮੇਰੇ ਹਿਸਾਬ ਨਾਲ ਤੇ ਡੈਕੇਡਸ ਲੱਗ ਜਾਣਗੇ ਉਹਨੂੰ ਫਿਰ ਨਾਰਮਲਸੀ ਲਿਆਂਦਿਆਂ। ਜਿਹੜੇ ਲੋਕਾਂ ਦੇ ਉੱਤੇ ਇੰਨਾ ਅਤਿਆਚਾਰ ਹੋਇਆ, ਉਹ ਕਿਸ ਤਰ੍ਹਾਂ ਐਕਸੈਪਟ ਕਰਨਗੇ? ਕੱਲ੍ਹ ਨੂੰ ਜਿਹੜੇ ਬੱਚਿਆਂ ਨੇ ਇੰਨੀ ਡਿਸਟਰਕਸ਼ਨ ਦੇਖੀ, ਉਹਨਾਂ ਦਾ ਕੀ ਰਵੱਈਆ ਹੋਏਗਾ? ਕੀ ਅਸੀਂ ਅਗਲੀ ਨਸਲ ਲਈ ਟੈਰਰਿਸਟ ਹੋਰ ਪੈਦਾ ਕਰ ਰਹੇ ਹਾਂ? ਕਿੱਥੇ ਜੰਗ ਮੁੱਕੇਗੀ ਫਿਰ?
ਉਹਨਾਂ ਦੱਸਿਆ ਕਿ ਭਾਰਤ ਇਸ ਖਿੱਤੇ ਵਿੱਚ ਪੀਸਫੁਲ ਰੈਜ਼ੋਲੂਸ਼ਨ ਦਾ ਹਾਮੀ ਹੈ ਔਰ ਕੋਸ਼ਿਸ਼ ਕਰ ਰਿਹਾ ਹੈ ਕਿ ਗੱਲਬਾਤ ਰਾਹੀਂ ਇਹਨਾਂ ਮਸਲਿਆਂ ਦਾ ਹੱਲ ਕੱਢਿਆ ਜਾ ਸਕੇ। ਸਰ, ਇਹਦੇ ਵਿੱਚ ਤੁਸੀਂ ਇੰਡੀਆ ਦਾ ਜ਼ਿਕਰ ਕੀਤਾ। ਇੰਡੀਆ ਦਾ ਇੱਕ ਕੰਸੀਡਰੇਬਲ ਨੰਬਰ ਆਫ ਡਾਇਸਪੋਰਾ ਉੱਥੇ ਹੈਗਾ, ਇੰਡੀਆ ਦੇ ਆਇਲ ਬਾਇੰਗ ਰਿਲੇਸ਼ਨਸ ਵੀ ਨੇ। ਸੋ ਇੰਡੀਆ ਨੂੰ ਇਸ ਕਨਫਲਿਕਟ ਦੇ ਦੌਰਾਨ ਆਪਣੇ ਲੋਕਾਂ ਨੂੰ ਸੇਵ ਕਰਨਾ ਔਰ ਆਪਣੀ ਇਕਨੋਮੀ ਨੂੰ, ਖਾਸ ਤੌਰ ਤੇ ਜਿਹੜੀ ਆਇਲ ਨਾਲ ਚੱਲਦੀ ਹੈ, ਉਹਨੂੰ ਮੈਨੇਜ ਕਰਨ ਲਈ ਕੀ ਕੁਝ ਹੋਰ ਕਰਨਾ ਚਾਹੀਦਾ?
ਦੇਖੋ, ਮੈਂ ਆਪਣੇ ਡਿਪਲੋਮੈਟਿਕ ਕੈਰੀਅਰ ਦੇ ਤਕਰੀਬਨ 12-14 ਸਾਲ ਉੱਥੇ ਗੁਜ਼ਾਰੇ, ਅਰਬੀ ਵੀ ਸਿੱਖੀ ਈਜਿਪਟ ਦੇ ਵਿੱਚ ਔਰ ਅਬੂ ਧਾਬੀ 'ਚ ਅੰਬੈਸਡਰ ਵੀ ਰਿਹਾ।
ਰਾਈਟ, ਯਾ
ਕਾਫੀ ਨੇੜੇ ਤੋਂ ਮੈਂ ਇਹ ਮਸਲੇ ਦੇਖੇ ਆ। ਇਹਦੇ 'ਚ ਸਾਡੇ ਬਹੁਤ ਇੰਟੀਮੇਟ ਇੰਟਰਸਟਸ ਹੈ WEST ASIA ਦੇ ਵਿੱਚ। ਕਰੀਬ 80 ਲੱਖ ਇੰਡੀਅਨ ਗਲਫ ਦੇ ਖਾੜੀ ਦੇ ਦੇਸ਼ਾਂ 'ਚ ਕੰਮ ਕਰਦਾ ਹੈ। ਉਹ ਜਿਹੜਾ ਘਰ ਪੈਸਾ ਭੇਜਦੇ ਆ, ਭਾਵੇਂ ਕੇਰਲਾ ਭੇਜਦੇ ਆ, ਭਾਵੇਂ ਪੰਜਾਬ ਭੇਜਦੇ, ਬਿਹਾਰ, ਆਂਧਰਾ, ਤੇਲੰਗਾਨਾ ਭੇਜਦੇ ਆ, ਉਹਦੇ ਨਾਲ ਕਿੰਨੀਆਂ ਫੈਮਲੀਜ਼ ਉਹਨਾਂ ਤੇ ਡਿਪੈਂਡੈਂਟ ਹੈ। ਦੂਜਾ, ਜੇ ਅਸੀਂ ਆਪਣੀ ਇਕਨੋਮੀ ਦੇਖੀਏ, ਇਕਨੋਮੀ ਦਾ ਐਸੈਂਸ਼ੀਅਲ ਫਿਊਲ ਕੀ ਹੈ? Oil and gas. 15 ਦਿਨ ਰੁਕੇ ਤਾਂ ਸਾਡੀ ਇੰਡਸਟਰੀ ਬੰਦ ਹੋ ਜਾਏਗੀ, ਗੱਡੀਆਂ ਬੰਦ ਹੋ ਜਾਣਗੀਆਂ, ਬੱਸ ਟਰੱਕ ਬੰਦ ਹੋ ਜਾਣਗੇ। 60% ਸਾਡੀ ਐਨਰਜੀ ਨੀਡਸ ਜਿਹੜੀ ਹੈ ਉੱਥੋਂ ਆਉਂਦੀਆਂ, WEST ASIA ਤੋਂ। ਅੱਜ ਦੇ ਦਿਨ ਜਦੋਂ ਅਸੀਂ ਇੰਡਸਟਰੀਅਲਾਈਜ਼ ਕਰ ਰਹੇ ਹਾਂ, ਸਾਨੂੰ ਕੈਪੀਟਲ ਦੀ ਲੋੜ ਹੈ। ਸਾਊਦੀ ਔਰ UAE ਔਰ ਕਤਰ ਵਗੈਰਾ ਦੇ ਦੇਸ਼ਾਂ ਤੋਂ ਸਾਨੂੰ ਫੋਰਨ ਇਨਵੈਸਟਮੈਂਟ ਦੇ ਇਨਫਲੋਜ਼ ਆਉਂਦੇ ਆ। ਸੋ ਸਾਡੇ ਬੜੇ ਐਕਟਿਵ ਇੰਟਰਸਟ ਉਹਨਾਂ ਨਾਲ ਜੁੜੇ ਹੋਏ ਆ ਔਰ ਮੈਂ ਸਮਝਦਾ ਕਿ ਸਾਡੇ ਇੰਟਰਸਟ ਵਿੱਚ ਹੈ ਕਿ ਅਸੀਂ ਜੋ ਵੀ ਕਰ ਸਕਦੇ ਹਾਂ ਕਰੀਏ ਉੱਥੇ ਸ਼ਾਂਤੀ ਲਿਆਉਣ ਲਈ, ਕਿਉਂਕਿ ਜੇ ਇਹ ਲੜਾਈ ਵੱਧ ਜਾਂਦੀ ਹੈ,
ਸੋ ਇੰਡੀਆ ਦੀ ਐਨਰਜੀ ਸਿਕਿਉਰਿਟੀ ਵਧੇਗੀ ਉਹਦੇ 'ਚ।
ਜੇ ਇਹ ਲੜਾਈ ਵੱਧ ਜਾਂਦੀ ਹੈ, ਜੇ ਈਰਾਨ ਕੱਲ੍ਹ ਨੂੰ ਡਾਇਰੈਕਟਲੀ ਕਹਿੰਦਾ ਕਿ ਮੈਂ ਗਲਫ ਦੇ ਵਿੱਚ ਸ਼ਿਪਿੰਗ ਬੰਦ ਕਰ, ਇਕਨੋਮੀ ਤੇ ਡਾਇਰੈਕਟ ਅਸਰ ਪਏਗਾ, ਇੰਟਰਨੈਸ਼ਨਲ ਆਇਲ ਪ੍ਰਾਈਸਿਸ ਡਬਲ ਹੋ ਜਾਣਗੀਆਂ, ਇਨਫਲੇਸ਼ਨ ਵੱਧ ਜਾਏਗੀ। ਸੋ ਇਹ ਸਾਡੇ ਇੰਟਰਸਟ ਵਿੱਚ ਹੈ ਕਿ ਅਸੀਂ ਭਾਵੇਂ ਓਪਨਲੀ ਕਰੀਏ ਜਾਂ ਬਿਹਾਈਂਡ ਦ ਸੀਨਸ ਕਰੀਏ, ਪਰ ਸਾਨੂੰ ਆਪਣੀ ਡਿਪਲੋਮੈਟਿਕ ਲੈਵਰੇਜ ਜਿਹੜੀ ਹੈ ਵਰਤਣੀ ਚਾਹੀਦੀ ਹੈ। ਸਾਨੂੰ ਇਸ ਚੀਜ਼ ਨੂੰ ਇਸਤੇਮਾਲ ਕਰਨਾ ਚਾਹੀਦਾ ਕਿ ਅਸੀਂ ਉਹ ਬੜੇ ਥੋੜ੍ਹੇ ਮੁਲਕਾਂ ਚੋਂ ਹਾਂ ਜਿਹਦੇ ਇਜ਼ਰਾਈਲ ਨਾਲ ਵੀ ਚੰਗੇ ਰਿਲੇਸ਼ਨਸ ਹੈ, ਪੈਲਸਟੀਨੀਅਨਸ ਨਾਲ ਵੀ ਚੰਗੇ ਹੈ, ਅਮਰੀਕਾ ਨਾਲ ਵੀ ਚੰਗੇ ਹੈ, ਰਸ਼ੀਆ ਨਾਲ ਵੀ ਚੰਗੇ ਹੈ। ਸੋ ਅਸੀਂ ਇੱਕ ਰੋਲ ਭਾਵੇਂ ਬਿਹਾਈਂਡ ਦ ਸੀਨਸ ਪਲੇ ਕਰੀਏ, ਪਰ ਮੈਂ ਸਮਝਦਾ ਕਰ ਸਕਦੇ ਹਾਂ।